ਦੋਸਤੋ, ਲਾਹਨਤ ਆ ਇਹਨਾਂ ਸਰਕਾਰਾਂ ਤੇ ਜਿਨ੍ਹਾਂ ਨੇ ਪੂਰੇ ਪੰਜਾਬ ਦਾ ਬੇੜਾ ਗਰਕ ਕਰਤਾ, ਚਾਹੇ ਮੌਜੂਦਾ ਸਰਕਾਰ ਹੋਵੇ ਤੇ ਚਾਹੇ ਪਿਛਲੀਆਂ ਸਰਕਾਰਾਂ ਜਿੱਥੇ ਜਿਹੜੀਆਂ ਇੱਥੇ ਸੱਤਾ ਦੀ ਕੁਰਸੀ ਦਾ ਆਨੰਦ ਮਾਣ ਕੇ ਗਈਆਂ ਤੇ ਹੁਣ ਇਹ ਸਰਕਾਰ ਨੂੰ ਗੱਲਾਂ ਕਰਦੀਆਂ। ਸਭ ਹੀ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਸਭ ਨੇ ਇੱਕੋ ਕੁਝ ਹੀ ਕੀਤਾ, ਪੰਜਾਬ ਦਾ ਬੇੜਾ ਗਰਕ, ਤੇ ਹੁਣ ਇੱਕ ਦੂਜੇ ਨੂੰ ਗੱਲਾਂ ਕਰਨ ਲੱਗੇ ਹੋਏ ਨੇ। ਆਹ ਦੇਖੋ, ਤੁਸੀਂ ਵੀ ਲਾਜ਼ਮੀ ਲਾਹਨਤ ਪਾਓਗੇ ਸਰਕਾਰਾਂ ਦੇ ਉੱਪਰ ਜਦੋਂ ਤੁਸੀਂ ਇੱਕ ਮਾਂ ਦੀ ਦਰਦ ਕਹਾਣੀ, ਇੱਕ ਦਾਦੀ ਦੀ ਦਰਦ ਕਹਾਣੀ ਸੁਣੋਗੇ, ਜਿਹਦਾ ਬਾਰਾਂ ਸਾਲਾਂ ਦਾ ਪੋਤਾ ਚਿੱਟੇ ਦਾ ਆਦੀ ਹੋ ਗਿਆ ਤੇ ਹੁਣ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਤੇ ਇੱਕ ਮਾਂ ਜਿਹਦਾ ਗੱਭਰੂ ਜਵਾਨ ਪੁੱਤ ਚਿੱਟੇ ਦੀ ਓਵਰਡੋਜ਼ ਦੇ ਕਾਰਨ ਉਹਦੀ ਮੌਤ ਹੋ ਗਈ ਆ। ਇੱਕ ਨਹੀਂ, ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤ ਇੱਥੇ ਚਿੱਟੇ ਨੇ ਖਾ ਲਏ, ਤੇ ਸਰਕਾਰਾਂ ਕਹਿੰਦੀਆਂ ਕਿ ਅਸੀਂ ਤਾਂ ਇੱਥੇ ਚਿੱਟਾ ਖਤਮ ਹੀ ਕਰਤਾ। ਹੁਣ ਦੂਜੀਆਂ ਸਰਕਾਰਾਂ ਵੀ ਭਗਵੰਤ ਮਾਨ ਸਰਕਾਰ ਨੂੰ ਗੱਲਾਂ ਕਰਦੀਆਂ ਨਜ਼ਰ ਆਉਂਦੀਆਂ ਨੇ। ਪਹਿਲਾਂ ਉਹੀ ਸੱਤਾ ਦੀ ਕੁਰਸੀ ਤੇ ਸੀ, ਉਹਨਾਂ ਨੇ ਚਿੱਟਾ ਰੋਕਿਆ ਨਹੀਂ, ਉਹਨਾਂ ਦੇ ਰਾਜ ਵਿੱਚ ਸ਼ਰੇਆਮ ਚੱਲਿਆ। ਤੇ ਹੁਣ ਜਿਹੜੀ ਭਗਵੰਤ ਮਾਨ ਸਰਕਾਰ ਆ, ਇਹ ਦਾਅਵਾ ਕਰਦੀ ਸੀ ਕਿ ਸਾਨੂੰ ਸਭ ਪਤਾ ਇਹ ਨਸ਼ੇ ਆਉਂਦੇ ਕਿੱਥੋਂ ਨੇ ਤੇ ਸਾਡੀ ਸਰਕਾਰ ਬਣਾਓ, ਅਸੀਂ ਨਸ਼ਾ ਖਤਮ ਕਰ ਦੇਣਾ। ਪਿਛਲੇ ਟਾਈਮ ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਬੜੀ ਤੇਜ਼ੀ ਦੇ ਨਾਲ ਇਹਨਾਂ ਨੇ ਬੜੀਆਂ ਗਤੀਵਿਧੀਆਂ ਉਹਦੀਆਂ ਪਾਈਆਂ ਕਿ ਇੱਥੇ ਚਿੱਟਾ ਇੰਨਾ ਫੜ ਲਿਆ, ਇੰਨਾ ਨਸ਼ਾ ਫੜ ਲਿਆ, ਪਰ ਗਰਾਊਂਡ ਲੈਵਲ ਤੇ ਕੰਮ ਹੋਇਆ ਜ਼ੀਰੋ ਨਜ਼ਰ ਆਉਂਦਾ। ਉਂਝ ਖਬਰਾਂ ਭਾਵੇਂ ਨਿੱਤ ਹੀ ਆਉਂਦੀਆਂ ਕਿ ਇੱਥੋਂ ਇੰਨਾ ਚਿੱਟਾ ਫੜ ਲਿਆ, ਇੱਥੋਂ ਇੰਨਾ ਫੜ ਲਿਆ, ਪਰ ਇਹਨਾਂ ਨੌਜਵਾਨ ਮੁੰਡਿਆਂ ਨੂੰ ਤੇ ਭੋਰਾ ਭੋਰਾ ਬਾਰਾਂ ਸਾਲਾਂ ਦੇ ਬੱਚਿਆਂ ਨੂੰ ਆਖਰ ਇੰਨੇ ਸੌਖੇ ਤਰੀਕੇ ਦੇ ਨਾਲ ਚਿੱਟਾ ਮਿਲ ਕਿੱਥੋਂ ਰਿਹਾ, ਜੇਕਰ ਇਸ ਸਰਕਾਰ ਨੇ ਨਸ਼ੇ ਨੂੰ ਠੱਲ ਪਾਈ ਆ ਤਾਂ? ਦੋਸਤੋ, ਬੇਹੱਦ ਮੰਦਭਾਗੀ ਘਟਨਾ, ਦਰਦ ਭਰੀ ਕਹਾਣੀ ਆਹ ਦਾਦੀ ਦੀ ਕਹਾਣੀ ਤੁਸੀਂ ਸੁਣੋ, ਜਿਹਦਾ ਬਾਰਾਂ ਸਾਲਾਂ ਦਾ ਪੋਤਾ ਜਿਹੜਾ ਸਕੂਲ ਪੜ੍ਹਨ ਜਾਂਦਾ ਸੀ, ਕਿਸੇ ਨੇ ਚਿੱਟਾ ਕਰਨ ਲਾਤਾ ਤੇ ਅੱਜ ਉਸ ਪੋਤੇ ਦੀ ਹਾਲਤ ਕੀ ਆ। ਉਹ ਮੈਡੀਕਲ ਫਰੀਦਕੋਟ ਕਾਲਜ, ਜਿਹੜਾ ਮੈਡੀਕਲ ਕਾਲਜ ਆ, ਹਸਪੀਟਲ ਆ ਫਰੀਦਕੋਟ, ਉਹਦੇ ਵਿੱਚ ਦਾਖਲ ਆ। ਤੇ ਉਹ ਨੌਜ ਜਿਹੜਾ ਛੋਟਾ ਬੱਚਾ ਹੈ ਬਾਰਾਂ ਸਾਲਾਂ ਦਾ, ਜਿਹੜਾ ਸਕੂਲ ਪੜ੍ਹਨ ਜਾਂਦਾ ਸੀ, ਉਹਨੂੰ ਕਿਸੇ ਨੇ ਚਿੱਟੇ ਤੇ ਲਾਤਾ ਤੇ ਅੱਜ ਉਹ ਬੱਚੇ ਦੀ ਹਾਲਤ ਤੁਸੀਂ ਦੇਖੋ। ਉਹਦੀਆਂ ਕੋਈ ਨਸ ਉਹਦੀ ਰਹਿ ਨਹੀਂ ਗਈ ਜਿੱਥੇ ਉਹਨੇ ਟੀਕਾ ਨਹੀਂ ਲਗਾਇਆ ਹੋਊਗਾ। ਪੂਰੀਆਂ ਬਾਹਾਂ ਤੇ ਉਹਦੇ ਟੀਕੇ ਦੇ ਨਿਸ਼ਾਨ ਨੇ, ਸਰੀਰ ਦੇ ਉੱਪਰ ਟੀਕਿਆਂ ਦੇ ਨਿਸ਼ਾਨ ਨੇ, ਤੇ ਉਹ ਬੱਚਾ ਇਹ ਕਹਿ ਰਿਹਾ ਕਿ ਹੁਣ ਮੈਨੂੰ ਸਾਹ ਨਹੀਂ ਆਉਂਦਾ, ਮੈਂ ਤੜਫ ਰਿਹਾ ਨਸ਼ੇ ਦੇ ਬਗੈਰ। ਹਾਲਾਂਕਿ ਉਹ ਮੈਡੀਕਲ ਕਾਲਜ ਦੇ ਅੰਦਰ, ਹਸਪਤਾਲ ਦੇ ਅੰਦਰ ਦਾਖਲ ਆ, ਬੱਚੇ ਦਾ ਇਲਾਜ ਚੱਲ ਰਿਹਾ, ਪਰ ਬੱਚੇ ਦੀ ਹਾਲਤ ਦੇਖੀ ਨਹੀਂ ਜਾਂਦੀ ਤੇ ਉਹਦੀ ਦਾਦੀ ਰੋ ਰਹੀ ਆ। ਕਹਿੰਦੀ ਮੇਰਾ ਪੁੱਤ ਜਿਹੜਾ ਟਰੱਕ ਡਰਾਈਵਰ ਸੀ, ਟਰੱਕ ਚਲਾਉਂਦਾ ਸੀ, ਸੜਕ ਹਾਦਸੇ ਦੇ ਵਿੱਚ ਉਸ ਬੱਚੇ ਦੇ ਪਿਤਾ ਦੀ ਮੌਤ ਹੋ ਗਈ ਤੇ ਮਾਂ ਦੱਸਿਆ ਜਾ ਰਿਹਾ ਕਿ ਉਸ ਤੋਂ ਬਾਅਦ ਮੈਂਟਲੀ ਅਪਸੈਟ ਹੋ ਗਈ ਤੇ ਉਹ ਘਰੋਂ ਚਲੀ ਗਈ, ਪਤਾ ਨਹੀਂ ਕਿੱਥੇ ਚਲੀ ਗਈ, ਉਹਦਾ ਕੁਝ ਪਤਾ ਨਹੀਂ। ਦਾਦੀ ਆਪਣੀਆਂ ਦੋ ਪੋਤੀਆਂ ਜਿਹੜੀਆਂ ਉਹ ਬਾਰਾਂ ਸਾਲਾਂ ਦੇ ਬੱਚੇ ਤੋਂ ਵੀ ਛੋਟੀਆਂ ਨੇ, ਛੋਟੀਆਂ ਛੋਟੀਆਂ ਦੋ ਪੋਤੀਆਂ ਨੂੰ ਤੇ ਇਸ ਬੱਚੇ ਨੂੰ ਪਾਲ ਰਹੀ ਸੀ। ਦਾਦੀ ਕੋਲ ਕੋਈ ਆਮਦਨੀ ਨਹੀਂ।
ਕਹਿੰਦੀ ਮੇਰੀ ਪੰਦਰਾਂ ਸੌ ਰੁਪਏ ਪੈਨਸ਼ਨ ਆ, ਉਸ ਪੈਨਸ਼ਨ ਦੇ ਨਾਲ ਤੇ ਲੋਕਾਂ ਤੋਂ ਮੰਗ ਪਿੰਨ ਕੇ, ਲੋਕਾਂ ਦਾ ਧੰਦਾ ਕਰਕੇ ਮੈਂ ਆਪਣੇ ਪੋਤੇ ਪੋਤੀਆਂ ਨੂੰ ਪਾਲ ਰਹੀ ਸੀ, ਪਰ ਕਿਸੇ ਤੋਂ ਉਹ ਵੀ ਜਰ ਨਹੀਂ ਹੋਇਆ ਕਿ ਉਸ ਬੱਚੇ ਨੂੰ, ਬਾਰਾਂ ਸਾਲਾਂ ਦੇ ਮਾਸੂਮ ਨੂੰ, ਪਤਾ ਨਹੀਂ ਕਿ ਕਿਹੜਾ ਇੰਨਾ ਘਟੀਆ ਇਨਸਾਨ ਹੋਊਗਾ ਜਿਹਨੇ ਉਸ ਬਾਰਾਂ ਸਾਲਾਂ ਦੇ ਮਾਸੂਮ ਬੱਚੇ ਤੇ ਉਹਦੀ ਦਾਦੀ ਤੇ ਵੀ ਤਰਸ ਨਹੀਂ ਕੀਤਾ ਤੇ ਉਸ ਬੱਚੇ ਨੂੰ ਵੀ ਨਸ਼ੇ ਦਾ ਆਦੀ ਬਣਾ ਦਿੱਤਾ, ਚਿੱਟੇ ਦਾ ਆਦੀ ਬਣਾ ਦਿੱਤਾ। ਦਾਦੀ ਵਿਚਾਰੀ ਕਹਿੰਦੀ ਮੈਨੂੰ ਤਾਂ ਕੁਝ ਵੀ ਪਤਾ ਨਹੀਂ ਸੀ ਕਿ ਮੇਰਾ ਪੋਤਾ ਜਿਹੜਾ ਉਹ ਨਸ਼ੇ ਕਰਦਾ, ਤੇ ਜਦੋਂ ਸਾਨੂੰ ਪਤਾ ਲੱਗਾ ਉਦੋਂ ਦਾ ਵਿਚਾਰੀ ਦਾਦੀ ਇਲਾਜ ਕਰਾਉਂਦੀ ਫਿਰਦੀ ਆਪਦੇ ਪੋਤੇ ਦਾ, ਤੇ ਉਹ ਲੋਕਾਂ ਤੋਂ ਮਦਦ ਮੰਗ ਰਹੀ ਆ ਕਿ ਮੇਰੇ ਪੋਤੇ ਦੇ ਇਲਾਜ ਵਾਸਤੇ ਮਦਦ ਦਿੱਤੀ ਜਾਵੇ ਜਾਵੇ। ਦੋਸਤੋ, ਸੋਚੋ ਕਿ ਜੇਕਰ ਇੱਕ ਨਿੱਕਾ ਜਿਹਾ ਛੋਟਾ ਬਾਰਾਂ ਸਾਲਾਂ ਦਾ ਮਾਸੂਮ ਬੱਚਾ ਇੰਨੀ ਆਸਾਨੀ ਦੇ ਨਾਲ ਚਿੱਟਾ ਲੈ ਸਕਦਾ, ਤੇ ਡੇਲੀ ਜਿਵੇਂ ਉਹਦੀਆਂ ਬਾਹਾਂ ਹੀ ਦੱਸਦੀਆਂ ਕਿ ਉਹਨੇ ਕਿੰਨੇ ਚਿੱਟੇ ਦੇ ਟੀਕੇ ਲਗਾਏ ਨੇ, ਜੇਕਰ ਡੇਲੀ ਉਹ ਚਿੱਟਾ ਲੈ ਰਿਹਾ ਸੀ, ਚਿੱਟੇ ਦਾ ਨਸ਼ਾ ਲੈ ਰਿਹਾ ਸੀ ਤੇ ਉਹਨੂੰ ਇੰਨੀ ਆਸਾਨੀ ਦੇ ਨਾਲ ਮਿਲ ਰਿਹਾ ਸੀ, ਤਾਂ ਫਿਰ ਕੀ ਸਰਕਾਰਾਂ ਦੀ ਕਾਰਗੁਜ਼ਾਰੀ ਦੇ ਉੱਪਰ ਸਵਾਲ ਨਹੀਂ ਖੜ੍ਹੇ ਹੁੰਦੇ ਕਿ ਆਖਰ ਇੱਥੇ ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੋਈ ਆ, ਉਹ ਪ੍ਰਸ਼ਾਸਨ ਕਿੱਥੇ ਸੁੱਤਾ, ਸਰਕਾਰਾਂ ਕਿੱਥੇ ਸੁੱਤੀਆਂ ਨੇ, ਜੇਕਰ ਮਹਿਜ਼ ਬਾਰਾਂ ਸਾਲਾਂ ਦੇ ਬੱਚੇ ਨੂੰ ਚਿੱਟਾ ਮਿਲ ਰਿਹਾ ਇੰਨੀ ਆਸਾਨੀ ਦੇ ਨਾਲ। ਤੇ ਦੂਸਰੀ ਘਟਨਾ ਅੱਜ ਇੱਕ ਹੋਰ ਵਾਪਰੀ ਆ, ਜਿਹੜੀ ਪਿੱਪਲਾਂ ਵਾਲਾ ਪਿੰਡ ਦੀ ਦੱਸੀ ਜਾ ਰਹੀ ਆ, ਜਿੱਥੇ ਬੱਤੀਆਂ ਸਾਲਾਂ ਦਾ ਇੱਕ ਨੌਜਵਾਨ ਜਿਹਦਾ ਨਾਮ ਵਿਸ਼ਾਲ ਆਦੀਆਂ ਦੱਸਿਆ ਜਾ ਰਿਹਾ, ਟੀਨੂ ਵੀ ਉਸ ਮੁੰਡੇ ਦਾ ਨਾਂ ਲਿਆ ਜਾ ਰਿਹਾ, ਉਹ ਮੁੰਡਾ ਚਿੱਟੇ ਦੀ ਓਵਰਡੋਜ਼ ਕਾਰਨ ਮਰ ਗਿਆ। ਉਹਦੀ ਮਾਂ ਦੁਹਾਈਆਂ ਪਾ ਰਹੀ ਆ ਕਿ ਇੰਨੀ ਮਾੜੀ ਤਾਂ ਕਿਸੇ ਮਾਂ ਦੇ ਨਾਲ ਨਾ ਹੋਵੇ ਜੋ ਮੇਰੇ ਨਾਲ ਹੋਈ ਆ। ਕਹਿੰਦੀ ਮੈਂ ਆਪਣਾ ਪੁੱਤ ਪਹਿਲਾਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰੀ ਰੱਖਿਆ, ਤੇ ਜਦੋਂ ਹੁਣ ਆਇਆ ਬਾਹਰ ਮੈਨੂੰ ਥੋੜ੍ਹੀ ਰਾਹਤ ਸੀ ਕਿ ਮੇਰਾ ਪੁੱਤ ਨਸ਼ਾ ਛੱਡ ਗਿਆ। ਮੈਨੂੰ ਤਾਂ ਕਹਿੰਦੀ ਉਦੋਂ ਪਤਾ ਲੱਗਾ ਜਦੋਂ ਮੈਂ ਆਪਦੇ ਮੁੰਡੇ ਨੂੰ ਵੀਡੀਓ ਕਾਲ ਕੀਤੀ। ਕਹਿੰਦੀ ਜਦੋਂ ਮਰਨ ਤੋਂ ਪਹਿਲਾਂ ਮੇਰੇ ਪੁੱਤ ਨੇ ਮੈਨੂੰ ਵੀਡੀਓ ਕਾਲ ਕੀਤੀ ਕਿ ਮੰਮੀ ਮੈਂ ਤਰੀਕ ਤੇ ਗਿਆ ਹੋਇਆ ਸੀ, ਹੁਣ ਮੈਂ ਵਾਪਸ ਆ ਰਿਹਾ। ਕਹਿੰਦੀ ਉਹਨੇ ਨੂੰ ਜਿਹੜੀ ਵੀਡੀਓ ਕਾਲ ਸੀ ਉਹ ਕੱਟੀ ਗਈ, ਤੇ ਫਿਰ ਅੱਧੇ ਘੰਟੇ ਬਾਅਦ ਕੋਈ ਫੋਨ ਕਰਦਾ ਕਿ ਤੁਹਾਡਾ ਟੀਨੂ ਹੌਸਪੀਟਲ ਦੇ ਅੰਦਰ ਦਾਖਲ ਆ। ਕਹਿੰਦੀ ਮੈਂ ਫਟਾਫਟ ਹੌਸਪੀਟਲ ਦੇ ਅੰਦਰ ਇਕੱਲੀ ਹੀ ਚਲੀ ਗਈ। ਜਦੋਂ ਕਹਿੰਦੀ ਮੈਂ ਉਹਨੂੰ ਦੇਖਿਆ ਉੱਥੇ ਪਾਇਆ ਹੋਇਆ ਤੇ ਮੇਰਾ ਬੇਟਾ ਕਹਿੰਦੀ ਨੀਲਾ ਹੋਇਆ ਹੋਇਆ ਸੀ, ਤਾਂ ਫੇਰ ਮੈਨੂੰ ਪਤਾ ਲੱਗਾ ਕਿ ਇਹ ਤਾਂ ਦੁਬਾਰਾ ਫਿਰ ਚਿੱਟਾ ਚਿੱਟੇ ਦਾ ਨਸ਼ਾ ਕਰਨ ਲੱਗ ਗਿਆ, ਇਹ ਤਾਂ ਫਿਰ ਚਿੱਟੇ ਦਾ ਆਦੀ ਹੋ ਗਿਆ। ਤੇ ਕਹਿੰਦੀ ਮੇਰੇ ਪੁੱਤ ਦੀ ਮੌਤ ਹੋ ਗਈ। ਉਸ ਮਾਂ ਦੀ ਹਾਲਤ ਦੇਖੀ ਨਹੀਂ ਜਾਂਦੀ ਜਿਹਦਾ ਗੱਭਰੂ ਜਵਾਨ ਪੁੱਤ, ਬੱਤੀਆਂ ਸਾਲਾਂ ਦਾ ਮੁੰਡਾ ਜਿਹੜਾ ਗੈਸ ਵੈਲਡਿੰਗ ਦਾ ਕੰਮ ਕਰਦਾ ਸੀ, ਜਿਹਦੀ ਮੌਤ ਹੋ ਚੁੱਕੀ ਹੈ, ਤੇ ਮਾਂ ਦੁਹਾਈਆਂ ਪਾ ਰਹੀ ਹੈ ਕਿ ਇਸ ਚਿੱਟੇ ਦੇ ਨਸ਼ੇ ਨੂੰ ਖਤਮ ਕਰ ਦਿਓ। ਇਹਨੇ ਲੋਕਾਂ ਦੇ ਕਿੰਨੇ ਹੀ ਘਰ, ਕਿੰਨੇ ਹਜ਼ਾਰਾਂ ਘਰ ਇਸ ਚਿੱਟੇ ਦੇ ਨਸ਼ੇ ਨੇ ਬਰਬਾਦ ਕਰ ਦਿੱਤੇ। ਕਿੰਨੇ ਪਹਿਲਾਂ ਬਰਬਾਦ ਹੋ ਚੁੱਕੇ ਨੇ ਤੇ ਕਿੰਨੇ ਆਉਣ ਵਾਲੇ ਸਮੇਂ ਦੇ ਵਿੱਚ ਬਰਬਾਦ ਹੋਣਗੇ, ਜਿਨ੍ਹਾਂ ਦੀ ਕੋਈ ਗਿਣਤੀ ਹੀ ਨਹੀਂ। ਕੋਈ ਤਾਂ ਖਬਰਾਂ ਆ ਜਾਂਦੀਆਂ ਨੇ ਨਿਕਲ ਕੇ ਬਾਹਰ ਕਿ ਆਹ ਮੁੰਡਾ ਚਿੱਟੇ ਦੀ ਓਵਰਡੋਜ਼ ਦੇ ਨਾਲ ਮਰ ਗਿਆ, ਤੇ ਕਈਆਂ ਦੀਆਂ ਤਾਂ ਖਬਰਾਂ ਵੀ ਸਾਹਮਣੇ ਨਹੀਂ ਆਉਂਦੀਆਂ।
ਸੋ ਸਰਕਾਰਾਂ ਦੇ ਦਾਅਵੇ, ਉਹ ਜਿਹੜਾ ਮੁੰਡਾ ਛੋਟਾ ਬੱਚਾ, ਉਹ ਕਪੂਰਥਲਾ ਦਾ ਪਿੰਡ ਲਾਟੀਆਂ ਦੱਸਿਆ ਜਾ ਰਿਹਾ, ਉਹ ਬਾਰਾਂ ਸਾਲਾਂ ਦਾ ਜਿਹੜਾ ਬੱਚਾ ਏ, ਜਿਹੜਾ ਫਰੀਦਕੋਟ ਮੈਡੀਕਲ ਕਾਲਜ ਦੇ ਅੰਦਰ ਦਾਖਲ ਆ, ਉਹ ਬਾਰਾਂ ਸਾਲਾਂ ਦੇ ਬੱਚੇ ਦਾ ਪਤਾ ਨਹੀਂ ਕੀ ਬਣਨਾ। ਅੱਜ ਉਹਦੀ ਦਾਦੀ ਉਹਨੂੰ ਹਸਪੀਟਲ ਦੇ ਅੰਦਰ ਦਾਖਲ ਕਰਾ ਕੇ ਬੈਠੀ ਆ ਕਿ ਮੇਰਾ ਜਿਹੜਾ ਇਹ ਪੋਤਾ ਬਚ ਜਾਵੇ, ਇਹ ਚਿੱਟੇ ਦੀ ਦਲਦਲ ਵਿੱਚੋਂ, ਨਸ਼ਿਆਂ ਦੀ ਦਲਦਲ ਦੇ ਵਿੱਚੋਂ ਬਾਹਰ ਆ ਜਾਵੇ। ਪਤਾ ਨਹੀਂ ਉਹ ਜਿਹੜਾ ਬੱਚਾ ਏ ਉਹ ਕਦੇ ਬਾਹਰ ਆ ਪਾਊਗਾ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਜਾਂ ਨਹੀਂ। ਹਲੇ ਤਾਂ ਵਿਚਾਰੇ ਨੂੰ ਕੁਝ ਸਮਝ ਵੀ ਨਹੀਂ ਸੀ ਉਸ ਮਾਸੂਮ ਬੱਚੇ ਨੂੰ ਜਿਹਨੂੰ ਚਿੱਟੇ ਦਾ ਆਦੀ ਬਣਾ ਦਿੱਤਾ ਗਿਆ। ਕਿ ਇਹ ਸਭ ਕਿਹਦੀ ਦੇਣ ਆ? ਇਹਨਾਂ ਸਰਕਾਰਾਂ ਦੀ ਦੇਣ ਨਹੀਂ ਜਿਹੜੀਆਂ ਹੁਣ ਗੱਲਾਂ ਕਰਦੀਆਂ ਨੇ? ਭਗਵੰਤ ਮਾਨ ਸਰਕਾਰ ਦੇ ਦਾਅਵੇ ਖੋਖਲੇ ਨਜ਼ਰ ਨਹੀਂ ਆਉਂਦੇ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਤਾ ਜੀ, ਬਸ ਅਸੀਂ ਤਾਂ ਚਿੱਟਾ ਖਤਮ ਹੀ ਕਰਤਾ, ਅਸੀਂ ਤਾਂ ਚਿੱਟੇ ਦਾ ਨਸ਼ਾ ਬਸ ਲਗਭਗ ਇੱਥੋਂ ਪੂਰੀ ਤਰ੍ਹਾਂ ਖਤਮ ਆ, ਹੁਣ ਬੜੀ ਆਸਾਨੀ ਦੇ ਨਾਲ ਜਿਵੇਂ ਪਹਿਲਾਂ ਇਹ ਨਸ਼ਾ ਮਿਲਦਾ ਸੀ ਉਹ ਮਿਲਦਾ ਹੀ ਨਹੀਂ। ਤੁਸੀਂ ਦੱਸੋ ਕਿ ਹੁਣ ਇਹ ਜਿਹੜਾ ਨਸ਼ਾ ਏ ਇਹ ਮਿਲਦਾ ਆਸਾਨੀ ਨਾਲ ਕਿ ਨਹੀਂ ਮਿਲਦਾ? ਦੂਜੀਆਂ ਸਰਕਾਰਾਂ ਜਿਨ੍ਹਾਂ ਦੇ ਵੇਲੇ ਵਿੱਚ ਇਹ ਜਿਹੜਾ ਚਿੱਟੇ ਦਾ ਨਸ਼ਾ ਚੱਲਦਾ ਆਇਆ, ਉਹ ਵੀ ਹੁਣ ਦੂਜੀ ਇਹ ਭਗਵੰਤ ਮਾਨ ਸਰਕਾਰ ਨੂੰ ਤਾਂ ਗੱਲਾਂ ਕਰਦੀਆਂ, ਪਰ ਦੱਸੋ ਉਹਨਾਂ ਦੇ ਸਮੇਂ ਵਿੱਚ ਉਹਨਾਂ ਨੇ ਕਿਉਂ ਨਾ ਰੋਕਿਆ? ਇੱਥੇ ਗੁਟਕਾ ਸਾਹਿਬ ਦੀਆਂ ਸੌਹਾਂ ਵੀ ਖਾਧੀਆਂ ਗਈਆਂ, ਵੱਡੀਆਂ ਵੱਡੀਆਂ ਗੱਲਾਂ ਵੀ ਕੀਤੀਆਂ ਗਈਆਂ, ਪਰ ਕਿਸੇ ਵੀ ਸਰਕਾਰ ਨੇ, ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਹੋਵੇ ਤੇ ਚਾਹੇ ਅੱਜ ਆਮ ਆਦਮੀ ਪਾਰਟੀ ਹੈ, ਕਿਸੇ ਵੀ ਸਰਕਾਰ ਨੇ ਜਿਹੜਾ ਇਹ ਚਿੱਟੇ ਦੇ ਨਸ਼ੇ ਨੂੰ ਠੱਲ ਨਹੀਂ ਪਾਈ। ਦਾਅਵੇ ਭਾਵੇਂ ਭਗਵੰਤ ਮਾਨ ਸਰਕਾਰ ਇਹ ਕਰਦੀ ਆ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਬਹੁਤ ਵੱਡੀ ਮਾਤਰਾ ਦੇ ਵਿੱਚ ਚਿੱਟਾ ਫੜਿਆ ਏ ਤੇ ਇਸ ਜਿਹੜਾ ਚਿੱਟੇ ਦਾ ਗੋਰਖ ਧੰਦਾ ਏ ਇਹਨੂੰ ਖਤਮ ਕਰਨ, ਬਸ ਇਹ ਖਤਮ ਹੋਣ ਦੀ ਤਦਾਰ ਤੇ ਆ, ਪਰ ਫਿਰ ਵੀ ਉਸੇ ਹੀ ਪੱਧਰ ਤੇ ਜਿਹੜਾ ਇਹ ਚਿੱਟਾ ਮਿਲ ਰਿਹਾ। ਤੇ ਹੁਣ ਤਾਂ ਸ਼ਰਮ ਆਉਂਦੀ ਆ ਇਹ ਸੋਚ ਕੇ ਵੀ ਛੋਟੇ ਛੋਟੇ ਬਾਰਾਂ ਸਾਲਾਂ ਦੇ ਬੱਚੇ ਵੀ ਟੀਕੇ ਲਗਾਉਣ ਲੱਗ ਗਏ, ਉਹਨਾਂ ਦੇ ਹੱਥਾਂ ਵਿੱਚ ਵੀ ਚਿੱਟਾ, ਜਦੋਂ ਅੱਜ ਉਹ ਮੁਹਿੰਮ ਪੀਕ ਤੇ ਆ। ਕਹਿੰਦੇ ਅਸੀਂ ਲਗਾਤਾਰ ਇਹ ਮੁਹਿੰਮ ਛੇੜੀ ਹੋਈ ਆ, ਤੇ ਜੇਕਰ ਮੁਹਿੰਮ ਚੱਲਦੇ ਚੱਲਦੇ ਇਹ ਹਾਲ ਆ ਕਿ ਬਾਰਾਂ ਬਾਰਾਂ ਸਾਲਾਂ ਦੇ ਬੱਚੇ ਚਿੱਟੇ ਦਾ ਨਸ਼ਾ ਕਰ ਰਹੇ ਆ, ਤੇ ਫਿਰ ਜਦੋਂ ਇਹ ਮੁਹਿੰਮ ਬੰਦ ਸੀ ਜਾਂ ਬੰਦ ਹੋਊਗੀ, ਫਿਰ ਪੰਜਾਬ ਦਾ ਕੀ ਹਾਲ ਹੋਊਗਾ?